ਬਿਲਕੁਲ ਲਾਗੇ ਅਸੀਂ ਇੱਥੇ ਪਹੁੰਚੇ ਹੋਏ ਹਾਂ ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਇੰਗਲੈਂਡ ਦੀ ਧਰਤੀ ਤੇ ਵਸਦੇ ਸ਼ਹਿਰ ਵੁਲਵਰਹੈਂਪਟਨ ਦੇ ਅੰਬੇਡਕਰੀ ਬੁੱਧਿਸਟ ਹਸਤੀਆਂ ਨੇ ਜੋ ਭੈਣ ਦੇ ਪਰਿਵਾਰ ਵਾਸਤੇ ਆਰਥਿਕ ਮਦਦ ਜਿਹੜੀ ਹੈ ਉਹ ਉਹਨਾਂ ਨੇ ਭੇਜੀ ਹੈ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਮਹਾਦਾਨੀ ਜਿਹੜੇ ਇੰਗਲੈਂਡ ਦੇ ਅੰਦਰ ਮਾਨਯੋਗ ਭੰਤੇ ਅਭੀ ਪ੍ਰਸੰਨੋ ਜੀ, ਜਿਨ੍ਹਾਂ ਨੇ ਸਮਾਜ ਦੇ ਲਈ ਬਹੁਤ ਕੁਝ ਕੀਤਾ ਹੈ ਔਰ ਆਪਣਾ ਜੀਵਨ ਜਿਹੜਾ ਆ ਉਹ ਸਮਾਜ ਨੂੰ ਸਮਰਪਿਤ ਕੀਤਾ ਹੈ, ਤਥਾਗਤ ਗੌਤਮ ਬੁੱਧ ਨੂੰ ਸਮਰਪਿਤ ਕੀਤਾ ਹੈ। ਉਹਨਾਂ ਨੇ ਪਹਿਲਾਂ ਵੀ ਬਹੁਤ ਜਿਹੜੀ ਹੈ ਉਹ ਆਰਥਿਕ ਮਦਦ ਜਿਹੜੀ ਹੈ ਹਮੇਸ਼ਾ ਕਰਦੇ ਰਹਿੰਦੇ ਨੇ। ਅਸੀਂ ਉਹਨਾਂ ਨੂੰ ਇੱਕ ਮਹਾਦਾਨੀ ਦੇ ਤੌਰ ਦੇ ਉੱਤੇ ਮੰਨਦੇ ਹਾਂ। ਸੋ ਅਸੀਂ ਜਿੱਥੇ ਉਹਨਾਂ ਦਾ ਬਹੁਤ ਬਹੁਤ ਮਾਨਯੋਗ ਭੰਤੇ ਅਭੀ ਪ੍ਰਸੰਨੋ ਜੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਹੀ ਅਸੀਂ ਖੁਸ਼ਵਿੰਦਰ ਬਿੱਲਾ ਜੀ, ਜੋ ਮਿਸ਼ਨਰੀ ਗੀਤਕਾਰ ਨੇ, ਇੰਗਲੈਂਡ ਦੀ ਧਰਤੀ ਤੇ ਰਹਿੰਦੇ ਨੇ, ਬੜਾ ਸਾਡਾ ਹੋਣਹਾਰ ਹੀਰਾ ਨੌਜਵਾਨ ਸਾਥੀ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮਨੋਹਰ ਬਿਰਦੀ ਜੀ ਦਾ ਧੰਨਵਾਦ ਕਰਦੇ ਹਾਂ, ਦੀਸ ਜੱਸਲ ਜੀ, ਜਗਨੰਦਨ ਘੇੜਾ ਜੀ, ਜਸਵਿੰਦਰ ਤਲਵਣ ਜੀ, ਸਾਡਾ ਬਹੁਤ ਹੀ ਪਿਆਰਾ ਤੇ ਹੋਣਹਾਰ ਸਾਥੀ ਜਿਹੜਾ ਉਹ ਇੰਗਲੈਂਡ ਦੀ ਧਰਤੀ ਤੇ ਵਸਦੇ ਹੈ। ਉਹਨਾਂ ਨੇ ਕਿਉਂਕਿ ਨੌਦੀਪ ਕੌਰ ਜਿਹੜੀ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈ ਉਹ ਜੇਲ੍ਹ ਦੇ ਅੰਦਰ ਬੰਦ ਹੈ, ਜੋ ਦਿੱਲੀ ਦੇ ਅੰਦਰ ਸੰਘਰਸ਼ ਚੱਲ ਰਿਹਾ ਹੈ ਕਿਸਾਨ ਅੰਦੋਲਨ ਦੇ ਤਹਿਤ, ਉਹਨੇ ਜਿੱਥੇ ਬਹੁਤ ਕੰਮ ਕੀਤਾ ਹੈ ਔਰ ਉਹਦੇ ਤੋਂ ਪਹਿਲਾਂ ਬਹੁਤ ਸਾਰੇ ਉਹਨਾਂ ਨੇ ਅੰਦੋਲਨ ਦੇ ਅੰਦਰ ਹਿੱਸਾ ਲਿਆ ਔਰ ਅੰਦੋਲਨਕਾਰੀ ਹੋਣ ਦੇ ਨਾਤੇ ਸਰਕਾਰ ਨੇ ਉਹ ਸਾਡੀ ਭੈਣ ਦੇ ਉੱਤੇ, ਸਾਡੀ ਬੱਚੀ ਦੇ ਉੱਤੇ ਜ਼ੁਲਮ ਢਾਇਆ ਕਿ ਉਹਨੂੰ ਨਜਾਇਜ਼ ਤੌਰ ਦੇ ਉੱਤੇ ਝੂਠੇ ਕੇਸਾਂ ਦੇ ਅੰਦਰ ਫਸਾ ਕੇ ਜੇਲ੍ਹ ਦੇ ਅੰਦਰ ਬੰਦ ਕੀਤਾ ਹੈ। ਸੋ ਅੱਜ ਅਸੀਂ ਉਸ ਪਰਿਵਾਰ ਦੇ ਨਾਲ ਇੱਕ ਹਮਦਰਦੀ ਪ੍ਰਗਟਾਉਣ ਦੇ ਵਾਸਤੇ ਸੋ ਜਿਹੜੀ ਇੰਗਲੈਂਡ ਦੇ ਸਾਥੀਆਂ ਨੇ ਜਿਹੜੀ ਹੈ ਉਹ ਮਦਦ ਭੇਜੀ ਹੈ, ਜਿੱਥੇ ਅਸੀਂ ਬਹੁਜਨ ਫਰੰਟ ਪੰਜਾਬ ਦੇ ਸਾਥੀ ਜਿਹੜੇ ਹੈ ਉਹ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਜਗਦੀਸ਼ ਰਾਣਾ ਜੀ, ਜਗਦੀਸ਼ ਦੀਸ਼ਾ ਜੀ ਬੂਟਾ ਮੰਡੀ ਤੋਂ, ਰਮੇਸ਼ ਚੋਕਾਂ ਜੀ, ਕੁਲਵੰਤ ਟਿੱਬਾ ਜੀ, ਯਾਦਵਿੰਦਰ ਜੀ, ਮਾਨਯੋਗ ਸਾਡਾ ਬਹੁਤ ਹੋਣਹਾਰ ਛੋਟਾ ਵੀਰ ਕਸ਼ਮੀਰ ਸਿੰਘ ਘੁਗਸ਼ੋਰ ਜੋ ਪੇਂਡੂ ਮਜ਼ਦੂਰ ਯੂਨੀਅਨ ਦੇ ਤੌਰ ਦੇ ਉੱਤੇ ਕੰਮ ਕਰਦੇ ਆ, ਵਿਜੇ ਕੁਮਾਰ ਜੀ NBS ਤੋਂ, ਪਵਨ ਜੀ DTF ਤੋਂ, ਜਸਵਿੰਦਰ ਸਿੰਘ ਝੱਬੇਵਾਲੀ ਜੀ, ਜੋ ਕਿਰਤੀ ਕਿਸਾਨ ਯੂਨੀਅਨ ਦੇ ਸਾਡੇ ਆਗੂ ਨੇ, ਹਰਵਿੰਦਰ ਸਰਾਂ ਜੀ ਉਹ ਵੀ ਸਾਡੇ ਨਾਲ ਆਏ ਨੇ, ਜਸਵੀਰ ਸ਼ੇਰਗਿੱਲ ਜੀ ਉਹ ਵੀ ਸ਼ੇਰਪੁਰ, ਸ਼ੇਰਗਿੱਲ ਜੀ, ਉਹ ਵੀ ਇੱਥੇ ਸਾਡੇ ਨਾਲ ਆਏ ਆ। ਅਸੀਂ ਉਹਨਾਂ ਦਾ ਜਿੱਥੇ ਬਹੁਤ ਧੰਨਵਾਦ ਕਰਦੇ ਹਾਂ। ਸੋ ਮੈਂ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਬਹੁਤ ਹੀ ਦਾਨੀ, ਸਾਡੇ ਬਹੁਤ ਹੀ ਮਿਸ਼ਨਰੀ ਭੰਤੇ ਅਭੀ ਪ੍ਰਸੰਨੋ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਗਲੈਂਡ ਦੀ ਧਰਤੀ ਤੇ ਬੈਠਿਆਂ ਨੇ ਜਿੱਥੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਅੰਦੋਲਨਕਾਰੀ ਇਸ ਭੈਣ ਦੇ ਦਰਦ ਨੂੰ ਸਮਝਿਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਭੰਤੇ ਅਭੀ ਪ੍ਰਸੰਨੋ ਜੀ ਦਾ, ਖੁਸ਼ਵਿੰਦਰ ਬਿੱਲਾ ਜੀ ਦਾ, ਮਨੋਹਰ ਬਿਰਦੀ ਜੀ ਦਾ, ਦੀਸ਼ ਜੱਸਲ ਜੀ ਦਾ, ਜਗਨੰਦਨ ਘੇੜਾ ਜੀ, ਜਸਵਿੰਦਰ ਤਲਬਣ ਜੀ, ਅਸੀਂ ਉਹਨਾਂ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਦੇ ਨਾਲ ਹੀ ਜਿਹੜੇ ਟੀਮ ਦੇ ਮੈਂਬਰ ਨੇ, ਮਿਸਟਰ ਰਵਿੰਦਰ ਭੱਟੀ ਜੀ, ਮਿਸਿਜ਼ ਵਿੱਦਿਆ ਬਿਰਦੀ ਜੀ, ਮਿਸਟਰ ਖੁਸ਼ਵਿੰਦਰ ਕੁਮਾਰ ਜੀ, ਮਿਸਟਰ ਬਲਵੰਤ ਸਰੋਏ ਜੀ, ਜਗਨੰਦਨ ਘੇੜਾ ਜੀ, ਜਸਵਿੰਦਰ ਤਲਬਣ ਜੀ, ਮਿਸਿਜ਼ ਸੱਤਿਆ ਰਤੂ ਜੀ, ਮਿਸਿਜ਼ ਦੀਸ਼ ਜੱਸਲ ਜੀ, ਮਿਸਿਜ਼ ਆਸ਼ਾ ਮਲ ਜੀ, ਮਿਸਟਰ ਮੋਹਨ ਜੱਸਲ ਜੀ, ਮਿਸਟਰ ਸੁਰਿੰਦਰ ਚੌਕਰੀਆ ਜੀ, ਮਿਸਿਜ਼ ਰਾਜ ਕਮਲ ਜੀ, ਮਿਸਿਜ਼ ਦੀਪੋ ਕਲੇਰ ਜੀ, ਮਿਸਟਰ ਜੋਗਾ ਚੁੰਬਰ, ਮਿਸਿਜ਼ ਤਾਰੋ ਬੰਗੜ, ਮਿਸਿਜ਼ ਗੁਰਮੇਜੋ, ਮਿਸਿਜ਼ ਸਤਨਾਮ, ਮਿਸਿਜ਼ ਸੂਜੀ। ਅਸੀਂ ਇਹਨਾਂ ਦਾ ਵੀ ਇੰਗਲੈਂਡ 'ਚ ਵਸਦੇ ਉਹਨਾਂ ਦਾ, ਭੈਣਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਨੋਦੀਪ ਕੌਰ ਦੇ ਪਰਿਵਾਰ ਦੀ ਆਰਥਿਕ ਸਹਾਇਤਾ ਦੇ ਲਈ ਜਿਹੜਾ ਉਹਨਾਂ ਨੇ 1 ਲੱਖ ਰੁਪਈਆ ਭੇਜਿਆ ਹੈ, ਉਹ ਅਸੀਂ ਨੋਦੀਪ ਕੌਰ ਦੇ ਮਾਤਾ ਜੀ ਸਾਡੇ ਨਾਲ ਇੱਥੇ ਖੜ੍ਹੇ ਨੇ, ਭੈਣ ਸਵਰਨਜੀਤ ਕੌਰ ਜੀ, ਔਰ ਨੋਦੀਪ ਕੌਰ ਦੇ ਮਾਤਾ ਜੀ ਨੇ, ਔਰ ਹਰਵੀਰ ਕੌਰ ਜੀ, ਇਹ ਛੋਟੀ ਨੋਦੀਪ ਕੌਰ ਦੀ ਭੈਣ ਹੈ, ਔਰ ਉਹਨਾਂ ਦੇ ਵੀਰ ਨੇ ਜੈਪਾਲ ਸਿੰਘ ਜੀ, ਉਹਨਾਂ ਦੇ ਛੋਟੇ ਭਰਾ ਨੇ। ਸੋ ਉਹ ਇੱਥੇ ਖੜ੍ਹੇ ਆ। ਉਹ ਜਿੰਨੇ ਵੀ ਸਾਰੇ ਸਾਥੀ ਇੱਥੇ ਆਏ ਆ, ਅਸੀਂ ਇੰਗਲੈਂਡ ਨਿਵਾਸੀਆਂ ਦਾ, ਉਹਨਾਂ ਦੇ ਮਾਸੀ ਜੀ ਵੀ ਇੱਥੇ ਆਏ ਹੋਏ ਨੇ। ਇਹ ਛੋਟਾ ਭਾਣਜਾ ਇੱਕ ਲੈ ਕੇ ਬੈਨਰ ਹੱਥ ਦੇ ਵਿੱਚ ਹੈ ਕਿ ਮੇਰੀ ਨੋਦੀਪ ਮਾਸੀ ਕੋ ਬਿਨਾਂ ਸ਼ਰਤ ਰਿਹਾ ਕਰੋ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੀ ਨੋਦੀਪ ਕੌਰ ਭੈਣ ਬਿਨਾਂ ਸ਼ਰਤ ਜਿਹੜੀ ਹੈ ਉਹਨੂੰ ਰਿਹਾ ਕੀਤਾ ਜਾਵੇ। ਸੋ ਸਾਡੇ ਇੰਗਲੈਂਡ ਵਾਸੀਆਂ ਦਾ ਬਹੁਤ ਬਹੁਤ ਅਸੀਂ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਦੁਬਾਰਾ ਫਿਰ ਅਸੀਂ ਇੰਗਲੈਂਡ ਦੀ ਧਰਤੀ ਤੇ ਵਸਦੇ ਇੰਗਲੈਂਡ ਸ਼ਹਿਰ ਦੇ ਵੁਲਵਰਹੈਂਪਟਨ ਦੇ ਵਾਸੀ ਅੰਬੇਡਕਰੀ ਬੁੱਧਿਸਟ ਸਾਥੀਆਂ ਨੇ ਜੋ 1 ਲੱਖ ਰੁਪਈਆ ਭੇਜਿਆ ਹੈ, ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦੀ ਮਾਤਾ ਜੀ ਨੂੰ ਜਿਹੜਾ ਆ ਉਹ ਦੇਣ। ਹੋਰ ਵੀ ਬਹੁਤ ਆਰਥਿਕ ਸਹਿਯੋਗ ਅਸੀਂ ਜਿਹੜੀ ਹੈ ਉਹ ਇਸ ਪਰਿਵਾਰ ਦੀ ਕਰਾਂਗੇ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ।